ਸਮਾਣਾ ਦੇ ਬੱਸ ਸਟੈਂਡ ਦੇ ਨਾਲ ਮੋਟਰਸਾਈਕਲ ਚੋਰੀ ਕਰਦੇ ਦੋ ਨੌਜਵਾਨਾਂ ਨੂੰ ਸਿਟੀ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਸੰਬੰਧੀ ਸ਼ਿਕਾਇਤਕਰਤਾ ਅਸ਼ੋਕ ਕੁਮਾਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਉਸ ਦਾ ਮੋਟਰਸਾਈਕਲ ਬੱਸ ਸਟੈਂਡ ਤੋਂ ਚੋਰੀ ਕਰਦੇ ਦੋ ਨੌਜਵਾਨਾਂ ਨੂੰ ਰਾਹਗੀਰਾਂ ਦੇ ਵੱਲੋਂ ਘੇਰਿਆ ਗਿਆ, ਜਿਸ ਤੋਂ ਬਾਅਦ ਉਹ ਮੋਟਰਸਾਈਕਲ ਮੌਕੇ ਤੋਂ ਛੱਡ ਕੇ ਫਰਾਰ ਹੋ ਗਏ, ਜਿਨ੍ਹਾਂ ਨੂੰ ਕਿ ਕੱਲ ਸਿਟੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਪੁਲਿਸ ਅਧਿਕਾਰੀ ਛਿੰਦਰ ਸਿੰਘ ਬਾਠ ਨੇ ਦੱਸਿਆ ਕਿ ਮਾਨਯੋਗ ਅਦਾਲਤ ਵਿਖੇ ਇਹਨਾਂ ਦੋਵਾਂ ਚੋਰਾਂ ਨੂੰ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਕਿ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਸਾਡੇ ਚੋਰੀ ਕੀ ਕਰਦੇ? ਚੋਰੀ ਸਕੂਟੀ ਚੋਰੀ ਕਰਦੇ ਸੀ ਕਿ ਵਾਹੀਕਲ ਕੀ ਕਰਦੇ?
ਇਹ ਚਾਰ ਚਾਰ ਪੱਚੀ ਨੂੰ ਜਿਹੜਾ ਅਸ਼ੋਕ ਕੁਮਾਰ ਆ, ਪੁੱਤਰ ਬਾਂਕੇ ਲਾਲ, ਅਜੀਮਗੜ੍ਹ ਪਟਵਾਰੀ ਡੇਰਾ ਰਹਿਣ ਵਾਲਾ, ਉਹਨੇ ਦਰਖਾਸਤ ਦਿੱਤੀ ਸੀ ਥਾਣੇ ਕਿ ਵੀ ਮੇਰਾ ਲੜਕਾ ਰੋਹਿਤ ਕੁਮਾਰ ਵੜੈਚ ਕਲੋਨੀ 'ਚ ਗਿਆ ਸੀਗਾ, ਸਿੱਖ ਕਲੋਨੀ ਬੱਸ ਸਟੈਂਡ ਦੇ ਬੈਕ ਸਾਈਡ, ਉੱਥੇ ਉਹਨੇ ਗਲੀ 'ਚ ਮੋਟਰਸਾਈਕਲ ਖੜਾਇਆ ਸੀ ਤੇ ਇਹ ਜਿਹੜੇ ਅਮ, ਇੱਕ ਨੌਜਵਾਨ ਉਹਨੂੰ ਭਜਾਉਣ ਲੱਗਿਆ ਸੀ ਚੋਰੀ ਕਰ ਕੋਸ਼ਿਸ਼ ਕਰਕੇ, ਉਹ ਜਦੋਂ ਉੱਥੇ ਰੌਲਾ ਪੈ ਗਿਆ, ਸੱਟ ਕੇ ਭੱਜ ਗਿਆ ਮੋਟਰਸਾਈਕਲ। ਤਾਂ ਉਹ ਦਰਖਾਸਤ ਦੀ ਪੜਤਾਲ 'ਚ ਹੌਲਦਾਰ ਜਗਦੀਸ਼ ਕੁਮਾਰ ਵੱਲੋਂ ਕਰਕੇ ਮੁਕੱਦਮਾ ਰਜਿਸਟਰ ਕੀਤਾ ਸੀ, ਜੋ ਦੌਰਾਨੇ ਤਫਤੀਸ਼ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਇਹ ਦੋਨਾਂ ਦਾ ਕੀ ਨਾਮ ਹੈ, ਕਿੱਥੇ ਰਹਿਣ ਵਾਲੇ?
ਇਹ ਇੱਕ ਦਾ ਨਾਂ ਹੈਗਾ ਆਪਣਾ ਜਿਹੜਾ ਸੀਗਾ ਆਹ ਹੁਸਨਪ੍ਰੀਤ ਸਿੰਘ ਸਨ of Satnam Singh, ਇਹ ਹੈਗਾ ਜੋਗਿੰਦਰ ਬਸਤੀ ਭਵਾਨੀਗੜ੍ਹ ਦਾ। ਦੂਜਾ ਵੀ ਹਰਮਨ ਸਿੰਘ ਰਣਜੀਤ ਸਿੰਘ ਦਾ, ਇਹ ਵੀ ਉੱਥੋਂ ਦਾ ਹੀ ਹੈ। ਦੋਵੇਂ ਰਹਿਣ ਵਾਲੇ ਨੇ।
ਦੋਨੋਂ ਭਵਾਨੀਗੜ੍ਹ ਦੇ?
ਹਾਂਜੀ, ਦੋਵੇਂ ਭਵਾਨੀਗੜ੍ਹ ਦੇ ਰਹਿਣ ਵਾਲੇ ਨੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।